ਉਧਰ ਮੰਨਾ ਪ੍ਰਧਾਨ, ਅਮਨਾ ਸਾਡਾ ਵੀਰ, ਉਹ ਕਹਿੰਦੇ ਦੋ ਜੱਫੇ ਜਟਾਣਿਆਂ ਵਾਲੇ ਕੁਲਵੀਰ ਦੇ 200 ਡਾਲਰ ਦੇ ਹੋਣਗੇ, ਦੋ ਜੱਫੇ।
ਓ ਦੁੱਗਿਆਂ ਵਾਲਾ, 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 ਓ ਦੁੱਗਿਆਂ ਵਾਲਾ।
ਦੁੱਗਾਂ ਵਾਲਾ ਜੱਟ ਹੈ। ਇਹ ਕਹਿੰਦੇ ਦੁੱਗਾਂ ਵਾਲਾ ਹੈ ਕਿ ਫੈਨ ਜਿਹਦੀ ਵੱਧ ਦੁਨੀਆ
ਦਾ। ਮਨਵੀਰ ਖਹਿਰੇ ਹੋਣਾਂ ਦੀ ਟੀਮ ਦੇ ਲਈ ਪੁਆਇੰਟ ਜੋੜ ਗਿਆ ਨੌਜਵਾਨ। ਕਹਿੰਦੇ ਬਿੱਲਾ ਆ ਗਿਆ ਗੁਰਮਾ ਵਾਲਾ, one of the most discipline player ਹੈ ਤੇ ਪਰਲੇ ਬੰਨੇ ਕਹਿੰਦੇ one of the most favourite ਹੈ ਦੁਨੀਆ ਦਾ, ਉਹ ਦੁੱਗਿਆਂ ਵਾਲਾ। ਉਹ ਤਾੜੀ ਵੱਡੀ ਸਾਰੀ।
ਉਧਰ ਰੂਬਲ ਸੰਧੂ ਮੰਨਾ ਭਰਾ ਤੇ ਅਮਨ
ਪਾਉਣ ਦੇ ਲਈ ਗੁਰਮਾ ਪਿੰਡ ਦੀ ਧਰਤੀ ਦਾ ਕਹਿੰਦੇ ਬਿੱਲਾ ਫਿਰ ਫਿਰ ਵੱਧ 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 ਕੇ ਦੁੱਗਿਆਂ ਵਾਲਾ। ਉਹ ਤੁਕ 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 ਤੁਕ। ਤਾੜੀ, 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 ਤਾੜੀ।
ਖੁਸ਼ੀ ਤੇ ਤਾੜੀ। ਬਿੱਲਾ ਤੇ ਖੁਸ਼ੀ, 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 ਬਿੱਲਾ ਤੇ ਖੁਸ਼ੀ। ਖਿੱਚ ਬਿੱਲਿਆ, ਖਿੱਚ, ਖਿੱਚ। ਪਰ 30 ਸਕਿੰਟਾਂ ਵਾਲਾ ਕੰਮ ਹੋ ਗਿਆ। ਉਹ ਸਾਹਮਣੇ ਨੰਬਰ ਦੁੱਗਾਂ ਵਾਲੇ ਦਾ ਤੇ ਉਧਰੋਂ ਖੁਸ਼ੀ ਦੇ ਲਈ ਰਾਜੂ ਦਾ ਗੁਰਮਾ ਵਾਲਾ। ਕਹਿੰਦੇ ਬਿੱਲਾ ਕਬੱਡੀ ਪਾ ਰਿਹਾ, ਸਾਹਮਣੇ ਚਾਰ ਹੈ। ਦੁਨੀਆ ਗੱਲਾਂ ਕਰਦੀ ਆ ਵੀ ਫਾਈਨਲ ਚੱਲਦਾ। ਆਓ ਦੁੱਗਾਂ ਵਾਲਾ, ਦੁੱਗਾਂ ਵਾਲਾ ਫੜ ਗਿਆ, ਫੜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਅੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ। ਇਹ ਕਹਿੰਦੇ ਦੁੱਗਾਂ ਵਾਲਾ, ਉਹ ਕਹਿੰਦੇ ਦੁੱਗਾਂ ਵਾਲਾ। ਇਹ ਹੂਟਰ ਦੀਆਂ ਚੀਕਾਂ ਐਨ ਕਹਿੰਦੇ ਮੇਲੇ ਦਾ ਸਵਾਦ ਵੱਧ ਗਿਆ ਵੀਰੇ। 300 ਦੀਆਂ ਮੈਨੂੰ ਲੱਗਦਾ ਜਗਦੀਪ ਭਾਈ ਨੇ ਪਵਾਈਆਂ ਸੀ ਮਾਲਕ ਦੀਆਂ ਤਿੰਨ। ਜਗਦੀਪ ਭਾਈ, ਪੈਸੇ ਪਹੁੰਚਦੇ ਕਰ ਦਈਏ ਆਪਾਂ।
ਲਓ ਉਹ ਦੁੱਗਿਆਂ ਵਾਲਾ, ਉਹ ਦੁੱਗਿਆਂ ਵਾਲਾ ਪ੍ਰਿੰਸ ਕਬੱਡੀ ਦਾ। ਲੋਕੀ ਖੁਸ਼ੀ ਖੁਸ਼ੀ ਨੇ ਕਹਿੰਦੇ। ਦਰਸ਼ਕ ਵੀਰਿਓ, ਤਾੜੀਆਂ ਕਿੱਥੇ ਗਿਆ?
ਆਓ ਕਹਿੰਦੇ ਦੁੱਗਿਆਂ ਵਾਲਾ।